ਹੈ ਜੀ।
ਇਹ ਤੁਹਾਨੂੰ ਦੇ ਦਾਂਗੇ ਸਿਰਫ ਸੱਠ ਹਜ਼ਾਰ ਰੁਪਏ ਚ, ਸੀਟ ਕਵਰ ਨਵੇਂ ਨੇ।
ਸੱਠ ਹਜ਼ਾਰ ਰੁਪਏ ਦੀ ਹੁੰਡਾਈ ਦੀ
ਨੌ ਮਾਡਲ। ਰੇਟ ਐਵਰੇਜ ਤੁਹਾਨੂੰ ਪਤਾ ਘੱਟੋ ਘੱਟ ਬਾਈ ਦੀ ਐਵਰੇਜ ਤਾਂ ਹੈਗੀ ਹੈਗੀ ਆ।
ਹੈਗੀ ਹੈ ਜੀ।
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਸੱਤਰ ਹਜ਼ਾਰ ਰੁਪਏ 'ਚ। ਜੇ ਖੋਲ ਕੇ ਵੇਚ ਦੇਣਗੇ ਗੱਡੀ ਸਮਾਨ ਕੱਢ ਕੇ, ਤਾਂ ਵੀ ਗੱਡੀ ਸੱਠ ਪੈਂਹਠ। ਇੱਕ ਲੱਖ ਪੈਂਤੀ ਹਜ਼ਾਰ ਦੀ। ਰੇਟ ਇਹਦਾ ਘੱਟੋ ਘੱਟ ਡੇਢ ਲੱਖ ਆ।
ਆਏ ਹਾਏ ਆਏ ਹਾਏ,
ਇਹ ਤੁਸੀਂ ਕਹਿੰਦੇ ਨਵੇਂ ਸਾਲ ਦੇ ਵਿੱਚ ਇੱਕ ਛੋਟੀਆਂ ਗੱਡੀਆਂ ਘੱਟ ਰੇਟ 'ਚ ਦੇਣੀਆਂ ਨੇ, ਤਾਂ ਇਹ ਕਰਿਆ ਆਪਾਂ ਨੇ।
ਕਿਆ ਕਰਾਉਂਦਾ ਫਿਰ ਬਾਈ ਅੱਤ।
ਹਾਂ
ਕਹਿੰਦਾ ਇੱਕ ਲੱਖ ਪੈਂਤੀ ਹਜ਼ਾਰ ਦੀ swiftdzire ਕਰ ਲੈ ਜਾਓ।
ਹਾਂ, ਆਪਾਂ ਤੁਹਾਨੂੰ ਗੱਡੀ ਸਿਰ ਦੇਣੀ ਹੈ ਸਿਰਫ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਅੱਜ ਹੋਂਡਾ ਸਿਟੀ ਵੀ ਲੈ ਜਾਓ।
ਹਾਂ ਜੀ, ਗੱਡੀ ਸਿਰਫ ਦੇ ਦਾਂਗੇ ਤੁਹਾਨੂੰ ਇੱਕ ਲੱਖ ਤੀਹ ਹਜ਼ਾਰ ਦੀ।
ਅੱਜ ਜੀ ਸਵਾ ਲੱਖ ਦੀ ਅੱਜ ਆ ਲੈ ਜਾਓ ਯਾਰ।
ਓਏ ਇੱਕ ਤੀਹ ਦੀ ਏ ਬੀ ਐਸ ਬ੍ਰੇਕ ਵਾਲੀ
ਇਹ ਛੱਡੋ ਜੀ, ਕੀ ਕੀ ਫਰਕ ਪੈਂਦਾ। ਇੱਕ ਲੱਖ ਪੱਚੀ ਹਜ਼ਾਰ ਦੀ ਬਾਈ ਸਵਿਫਟ ਕਾਰ ਲੈ ਜਾਓ।
ਦੇ ਦਾਂਗੇ ਸਿਰਫ ਆਪਾਂ ਇੱਕ ਲੱਖ ਪੱਚੀ ਹਜ਼ਾਰ ਦੀ। ਤੁਸੀਂ ਇਹ ਰੇਟ ਘਟਾ ਕੇ ਦਿਖਾਓ।
ਇੱਕ ਲੱਖ ਪੱਚੀ ਹਜ਼ਾਰ ਦੀ ਆਈ ਟਵੰਟੀ ਲੈ ਜਾਓ। ਸਾਰੇ ਭਰਾਵਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਹਿੰਦਾ ਜੀ ਪੰਜਾਬ ਦਾ ਮਸ਼ਹੂਰ ਕਾਰ ਬਾਜ਼ਾਰ ਜਸਪ੍ਰੀਤ ਮੋਟਰ ਤੇ ਪਹੁੰਚੇ, ਕਿਉਂਕਿ ਇਹ ਨਵੇਂ ਸਾਲ ਤੇ ਬਹੁਤ ਹੀ ਵੱਡੇ ਵੱਡੇ ਆਫਰ ਤੁਹਾਡੇ ਸਾਰਿਆਂ ਦੀ ਲੈ ਕੇ ਆ ਰਹੇ, ਜਿਵੇਂ ਇਹ ਆਪਾਂ ਈਅਰ ਐਂਡ ਸੇਲ ਵੀ ਕਹਿ ਸਕਦੇ ਆ। ਦਸੰਬਰ ਮਹੀਨਾ ਚੱਲ ਰਿਹਾ, ਦੋ ਹਜ਼ਾਰ ਪੱਚੀ ਆਉਣ ਵਾਲਾ ਮਿੱਤਰੋ, ਗਿਣਤੀ ਦੇ ਦਿਨ ਰਹਿ ਗਏ ਜੀ ਗਿਆਰਾਂ ਬਾਰਾਂ।
ਹਾਂਜੀ ਹਾਂਜੀ ਹਾਂਜੀ
ਜ਼ੋਰ ਮਾਰ ਕੇ ਗੱਡੀ ਦਵਾਂਗੇ ਆਪਾਂ ਤੁਹਾਨੂੰ ਸਿਰੇ ਵਾਲੇ, ਮੈਂ ਕਹਿੰਦਾ ਐਂਡ ਰੇਟ ਤੇ, ਮਤਲਬ ਉਹ ਰੇਟ 'ਚ ਗੱਡੀ ਦੇ ਦਾਂਗੇ। ਕਈਆਂ ਥਾਵਾਂ ਤੁਸੀਂ ਕਹੋਗੇ ਕਿ ਬਾਈ ਡੀਲਰ ਰੇਟ ਤੇ ਹੀ ਦੇਈ ਜਾਂਦੇ ਹੋ। ਪਹਿਲਾਂ ਤਾਂ welcome ਹੀ ਆਪਣੇ ਚੈਨਲ ਤੇ।
ਹਾਂਜੀ ਹਾਂਜੀ, ਸਾਰੇ ਭਰਾਵਾਂ welcome.
ਤੇ ਕਿੱਥੇ ਪਹੁੰਚ ਜਾਣੀ ਆਪਣਾ?
ਆਪਣਾ ਸੰਗਰੂਰ ਆਪਣੇ ਦੋ ਬ੍ਰਾਂਚਾਂ ਨੇ, ਇੱਕ ਤਾਂ ਪਟਿਆਲਾ ਰੋਡ ਤੇ ਆ ਨਾਨਕੀਆਣਾ ਚੌਂਕ ਤੋਂ, ਇੱਕ ਨਾਨਕੀਆਣਾ ਚੌਂਕ ਧੂਰੀ ਸਾਈਡ ਨੂੰ ਜਾਵਾਂਗੇ ਉੱਥੇ ਆ,
ਹਾਂਜੀ, ਇਹ ਹੈਗੀ ਆਪਣੀ ਪਟਿਆਲਾ ਰੋਡ ਤੇ। ਆਹ ਰੋਡ ਚੈੱਕ ਕਰਾਂ ਇੱਕ ਵਾਰੀ, ਆ ਬਾਈਪਾਸ ਰੋਡ ਕਹਿ ਦਿੰਦੇ ਆਪਾਂ ਨਾਨਕੇ ਵਾਲਾ ਚੌਂਕ ਤੋਂ ਪਟਿਆਲਾ ਬਾਈਪਾਸ ਰੋਡ ਆ, ਤੇ ਉੱਥੇ ਆ ਜਾਓ, ਬੋਰਡ ਨਜ਼ਰ ਆ ਰਿਹਾ, ਬਾਈ ਹੋਰ ਤੁਹਾਨੂੰ ਮਿਲ ਜਾਣਗੇ।
ਉਹ ਸਾਹਮਣੇ ਚੌਂਕ ਦਿਖਦਾ। ਹਾਂ
ਸਕਰੀਨ ਤੇ ਨੰਬਰ ਚੱਲ ਰਿਹਾ ਹੈਗਾ। ਗਿਆਰਾਂ ਮਾਡਲ ਤੋਂ ਉੱਤੇ ਗੱਡੀਆਂ ਹੋਣਗੀਆਂ ਉਹਨਾਂ ਤੇ ਲੋਨ ਦੀ ਫੈਸਿਲਿਟੀ ਅਵੇਲੇਬਲ ਆ। ਜਿਹੜੀ ਗਿਆਰਾਂ ਤੋਂ ਥੱਲੇ ਹੋਣਗੀਆਂ ਉਹ ਤੁਹਾਨੂੰ ਚੱਕਣੀ ਪੈਣਗੀਆਂ ਕੈਸ਼। ਕਰੀ ਸਟਾਰਟ ਜੀ ਗੱਡੀਆਂ।
ਹਾਂਜੀ ਹਾਂਜੀ
ਲੈ ਪਹਿਲੀ ਹੀ ਸਭ ਤੋਂ ਵੱਧ ਡਿਮਾਂਡ ਵਾਲੀ ਕਾਰ ਇਹਨਾਂ ਦੀ, ਪਰਸਨਲ ਕਾਰ ਹੈ ਬਾਈ, ਮਾਰੂਤੀ ਸੁਜ਼ੂਕੀ ਦੀ Swift V D I diesel variant ਦੇ ਨਾਲ ਆ ਨਾ ਜੀ, A B S ਵਾਲੇ ਮਾਡਲ ਜੀ, ਔਰ ਏਜੰਸੀ ਰਿਕਾਰਡ ਦੇ ਨਾਲ।
ਹਾਂ ਹਾਂ, ਏ ਬੀ ਐਸ ਬ੍ਰੇਕ ਵਾਲੀ ਹੈ ਇਹ Swift V D I A B S। ਇਹ ਚੌਂਹਠ ਹਜ਼ਾਰ ਚੱਲੀ ਆ ਓਰੀਜਨਲ ਏਜੰਸ। ਹਾਂ, ਚੌਂਹਠ ਹਜ਼ਾਰ ਹੈ, ਇਹ 'ਚ ਪੰਜਾਹ ਹਜ਼ਾਰ ਦੇ ਐਕਸਟਰਾ ਲਾਈਟਰ ਲੱਗੇ ਨੇ ਤੇ ਟੱਚ ਸਿਸਟਮ ਲੱਗਿਆ ਤੇਰਾਂ ਹਜ਼ਾਰ ਦਾ ਤੇ ਫੋਲਡ ਵਾਲੀ ਚਾਬੀ ਇਹਦੀ, ਇੰਸ਼ੋਰੈਂਸ ਇੱਕ ਸਾਲ ਦਾ ਵੈਲਿਡ ਆ, ਸਾਰਾ ਕੁਝ ਨਾਲ ਦਾ A to Z ਗੱਡੀ ਦਾ।
ਹਾਂਜੀ, ਓਕੇ, ਠੀਕ ਹੈ, ਓਕੇ। ਮਾਡਲ ਕਹਿੰਦੇ ਦੋ ਹਜ਼ਾਰ ਗਿਆਰਾਂ।
ਇਹ ਦੋ ਹਜ਼ਾਰ ਗਿਆਰਾਂ ਦੇ ਨੌਵੇਂ ਮਹੀਨੇ ਦੀ ਆ, ਏ ਬੀ ਐਸ ਬ੍ਰੇਕ ਵਾਲੀ V D I।
ਹਾਂਜੀ, ਤੇ ਪੈਸੇ ਉਹ ਦੇ ਉਹ ਰੇਟ ਦੇ ਦਿਓ।
ਪਤਾ ਹੀ ਹੈ, ਵਿਦ ਐਨ ਓ ਸੀ ਗੱਡੀ ਦੀ ਨਵੀਂ ਦੀ ਗਾਰੰਟੀ ਹੈ। ਜੇ ਬੰਦਾ ਕਹਿ ਦੂ ਗੱਡੀ ਨਵੀਂ ਨਹੀਂ ਹੈਗੀ, ਵੀਹ ਤੀਹ ਚਾਲੀ ਹਜ਼ਾਰ ਜਿੰਨਾ ਕਹੇ ਓਨਾ ਰੇਟ ਘਟਾ ਦਾਂਗੇ।
ਹਾਂ, ਉਹਨਾਂ ਘਟਾ ਦਾਂਗੇ ਹੈ।
ਕਿਤੇ ਚਾਬੀ ਨਹੀਂ ਲੱਗੀ ਗੱਡੀ ਦੇ ਇੱਥੇ ਫਰੰਟ ਤੋਂ ਲੈ ਕੇ ਸਾਰਾ ਕੁਝ ਨਾਲ ਦਾ, ਕੱਲਾ ਬੰਪਰ ਪੇਂਟ ਆ ਗੱਡੀ ਦਾ, ਬਾਡੀ ਸਾਰੀ ਓਰੀਜਨਲ ਆ ਟੋਟਲ।
ਓਕੇ, ਬੰਪਰ ਟੂ ਬੰਪਰ ਓਰੀਜਨਲ ਹੈ, ਬਾਕੀ ਸਾਰੀ ਓਰੀਜਨਲ ਆ। ਕਿੰਨੇ ਦੇ ਦਾਂਗੇ ਗਿਆਰਾਂ ਮਾਡਲ ਦੀ?
ਇਹ ਗੱਡੀ ਦੇ ਦਾਂਗੇ ਵਿਦ ਐਨਓਸੀ ਸਾਰਾ ਵਿੱਚੇ ਤੁਹਾਨੂੰ ਦੋ ਪੈਂਹਠ ਦੀ। ਜੇਕਰ ਲਾਈਟ ਨਹੀਂ ਲੈਣੀ ਚਾਹੁੰਦਾ, ਕਈ ਬੰਦੇ ਕਹਿੰਦੇ ਲਾਈਟ ਚੌੜੇ ਨੇ, ਆਪਾਂ ਜੋ ਵੀਹ ਤੀਹ ਚਾਲੀ ਹਜ਼ਾਰ ਜਿੰਨਾ ਵੀ ਰੇਟ ਘਟਿਆ ਉਹ ਘਟਾ ਦਾਂਗੇ ਸਮਾਨ ਦਾ, ਦੂਜੇ ਪਵਾ ਕੇ ਦੇਵਾਂਗੇ।
ਹਾਂ ਹਾਂ, ਆ ਸਿੰਪਲ ਦੂਏ ਜਿਹੜੇ ਨਾਲ ਦਾ ਟਾਇਲ ਹੁੰਦੇ ਨੇ ਉਹ ਪਵਾ ਕੇ ਉਹ ਰੇਟ ਘਟ ਜੂ, ਕੋਈ ਚੱਕਰ ਨਹੀਂ।
ਹਾਂ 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 ਹਾਂ, ਗੱਡੀ ਨਵੀਂ ਦੀ ਗਰੰਟੀ ਆ ਆਪਣੀ।
ਇਹ ਇਹਦੀ ਡਿਮਾਂਡ ਹੈ ਦੋ ਲੱਖ ਪੈਂਹਠ ਐਨ ਓ ਸੀ ਦੇ ਨਾਲ।
ਵਰਨਾ ਦੀ ਫਲੂਇਡਿਕ ਪੰਜਾਬ ਨੰਬਰ ਦੀ ਹੈ ਤਾਂ।
ਇਹ ਵਰਨਾ ਤੇਰਾਂ ਦਸੰਬਰ ਦੀ ਹੈ ਜੀ। ਇਹ ਮੇਰੇ ਆਪ ਦੇ ਨਾਮ ਆ ਗੱਡੀ ਇਹ।
ਹਾਂਜੀ,
ਉਹ ਤਾਂ ਹਰਿਆਣਾ ਨੰਬਰ ਸੀ, ਇਹ ਪੰਜਾਬ ਨੰਬਰ ਆ, ਮੇਰੇ ਨਾਮ ਆ ਗੱਡੀ ਇਹ।
ਇਹ ਵੀ ਪਰਸਨਲ ਹੈਗੀ।
ਇਹ ਵੀ ਆਪਣੀ ਆ। ਪਹਿਲਾਂ ਇਹ ਸੇਲ ਕਰਨੀ ਹੈ ਗੱਡੀ, ਆਪਾਂ ਐਕਸ ਯੂ ਵੀ ਲੈ ਲਈ ਹੁਣ ਡਬਲਯੂ ਦਸ ਆਪਣੇ ਕੋਲ।
ਓਕੇ,
ਇਹ ਮਤਲਬ ਗੱਡੀ ਸੇਲ ਕਰਨੀ ਹੈ। ਇਹ ਵੀ ਗੱਡੀ ਸਾਰੀ ਓਰੀਜਨਲ ਆ, ਕੱਲਾ ਬੰਪਰ ਪੇਂਟ ਹੈ ਗੱਡੀ ਦਾ।
ਬੰਪਰ ਛੱਡ ਕੇ ਬਾਕੀ ਸਾਰੀ ਕਾਰ ਓਰੀਜਨਲ ਹੈ।
ਹਾਂ, ਦੋ ਨਹੀਂ ਨਹੀਂ ਦੋ ਹਜ਼ਾਰ ਤੇਰਾਂ ਦਸੰਬਰ ਮਹੀਨੇ ਦੀ, ਚੌਦਾਂ ਮਾਡਲ ਮੰਨ ਕੇ ਚੱਲੋ, ਤੇਰਾਂ ਦਸੰਬਰ ਦੀ ਆ,
ਮਾਡਲ ਦੋ ਹਜ਼ਾਰ ਬਾਰਾਂ, ਹਾਂ ਤੇਰਾਂ ਦਸੰਬਰ ਤੇ ਦੋ ਹਜ਼ਾਰ ਤੇਰਾਂ ਦਸੰਬਰ ਮਹੀਨੇ ਦੀ ਕਾਰ ਹੈ।
ਲਾਸਟ ਮੰਥ ਦੀ ਆ।
ਡੀਜ਼ਲ ਆ ਗਈ, ਐਕਸ ਐਕਸ ਆ ਗਈ, ਦੋ ਹਜ਼ਾਰ ਵਾਲੀ।
ਡੀਜ਼ਲ ਇੱਕ ਪੁਆਇੰਟ ਛੇ ਐਸ ਐਕਸ। ਹਾਂ, ਇਹ ਚ ਚਾਰੋਂ ਟਾਇਰ ਬਿਲਕੁਲ ਨਵੇਂ ਨੇ, ਹੁਣ ਪਏ ਨੇ।
ਹਾਂਜੀ,
ਸੱਠ ਸੱਤਰ ਹਜ਼ਾਰ ਚੱਲੀ ਆ ਓਰੀਜਨਲ, ਸਟਿੱਪਣੀ ਨਾਲ ਦੀ ਹੈ ਇਹਦੀ।
ਠੀਕ ਹੈ ਜੀ।
ਠੀਕ ਹੈ ਜੀ, ਗੱਡੀ ਨਵੀਂ ਦੀ ਗਾਰੰਟੀ ਆ ਆਪਣੀ।
ਪੈਸੇ ਕਿੰਨੇ ਹੋਣਗੇ ਜੀ?
ਜਿਹੜਾ ਇਹ ਰੇਟ ਦਾ, ਜਿਵੇਂ ਮੰਨ ਲਓ ਜਿੰਨਾ ਰੇਟ ਆ, ਨਵੇਂ ਸਾਲ ਕਰਕੇ ਰੇਟ ਆ ਇਹਦਾ ਗੱਡੀ ਦਾ, ਠੀਕ ਹੈ, ਇਹ ਤੋਂ ਬਾਅਦ ਰੇਟ ਅੱਡ ਹੋਣਗੇ, ਤੁਹਾਨੂੰ ਪਤਾ।
ਹਾਂ,
ਇਹ ਦੇ ਦਾਂਗੇ ਤੁਹਾਨੂੰ ਤਿੰਨ ਲੱਖ ਸਿਰਫ ਪੈਂਹਠ ਹਜ਼ਾਰ ਦੀ,
ਲੈ ਬਾਈ, ਤਿੰਨ ਲੱਖ ਪੈਂਹਠ ਹਜ਼ਾਰ ਦੀ ਵਰਨਾ ਫਲੂਇਡਿਕ ਪੰਜਾਬ ਨੰਬਰ ਤੁਹਾਡੇ ਸਾਹਮਣੇ ਹੈਗੀ।
ਪੰਜਾਬ ਨੰਬਰ ਦੀ।
ਸੁਜ਼ੂਕੀ ਦੀ swift ਡਿਜ਼ਾਇਰ ਆ ਗਈ। ਹਾਂ, ਦੱਸੋ ਡਿਟੇਲ ਕੀ ਹੈ ਜੀ ਇਹਦੀ?
ਇਹ ਗੱਡੀ ਗਿਆਰਾਂ ਮਾਡਲ ਹੈ, ਨੌਵੇਂ ਮਹੀਨੇ ਦੀ ਆ ਕਾਰ ਇਹ, ਤੇ V X I petrol, first owner, ਪੰਜਾਹ ਹਜ਼ਾਰ ਚੱਲੀ ਆ,
ਕਿਹੜੀ ਇਹ? petrol ਆ। ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਚੱਲੀ, ਗਾਰੰਟੀ ਆਪਣੀ। ਜਿੰਨੀ ਚੱਲੀ ਆ ਮੀਟਰ ਰੀਡਿੰਗ, ਬੰਦਾ ਬੈਕ ਸਾਬਤ ਕਰ ਦੂਗਾ ਤਾਂ ਉਹਨੂੰ ਪੰਜਾਹ ਹਜ਼ਾਰ ਇਨਾਮ ਦੇ ਦਾਂਗੇ।
ਹਾਂਜੀ, ਹਾਂ, ਪੰਜਾਹ ਹਜ਼ਾਰ ਹੀ ਚੱਲੀ ਹੋਈ ਆ। ਬਾਈ ਕਹਿੰਦਾ ਜੇ ਕੋਈ ਮੀਟਰ ਬੈਕ ਦੀ ਗਾਰੰਟੀ ਸਾਬਤ ਕਰ ਦੂਗਾ, ਉਹਨੂੰ ਪੰਜਾਹ ਹਜ਼ਾਰ ਹੀ ਇਨਾਮ ਦੇ ਦਾਂਗੇ।
ਹਾਂ,
ਪੈਟਰੋਲ ਵੇਰੀਐਂਟ ਦੇ ਨਾਲ ਦੋ ਹਜ਼ਾਰ ਗਿਆਰਾਂ।
ਦੋ ਹਜ਼ਾਰ ਗਿਆਰਾਂ ਮਾਡਲ, ਨੌ ਮਹੀਨੇ ਦੀ, ਫੁੱਲ ਇੰਸ਼ੋਰੈਂਸ ਆ ਹੁਣ ਤੱਕ, ਦੋਨੋਂ ਚਾਬੀਆਂ ਨਾਲ ਨੇ ਗੱਡੀ ਦੀ ਆ।
ਹਾਂਜੀ, ਠੀਕ ਹੈ।
ਠੀਕ ਆ, ਤੇ ਇਹ ਗੱਡੀ ਦੇ ਦਾਂਗੇ ਤੁਹਾਨੂੰ ਲਾਸਟ ਆਪਾਂ ਦੋ ਲੱਖ ਵੀਹ ਹਜ਼ਾਰ ਦੀ ਵਿਦ ਐਨ ਓ ਸੀ ਨਾਲ, ਜਿੱਥੋਂ ਮਰਜ਼ੀ ਨੰਬਰ ਲਵਾਓ।
ਐਨ ਓ ਸੀ ਦੇ ਨਾਲ ਦੋ ਦੋ ਲੱਖ ਵੀਹ ਦੀ ਆ ਬਣ ਜੂ। ਤੇ ਆ ਵੀ ਡਿਜ਼ਾਇਰ ਆ ਗਈ ਜੀ।
ਇਹ ਵੀ ਡੀ ਆਰ ਨੌ ਮਾਡਲ ਆ, V X I, ਇਹ ਵੀ ਟੌਪ ਮਾਡਲ, ਸੀਟ ਕਵਰ, ਟਾਇਰ ਚਾਰੋਂ ਨਵੇਂ ਇਹਦੇ ਕਾਰ ਦੇ, ਉਹਦੇ ਦੋ ਤਿੰਨ ਟਾਇਰ ਨਾਲ ਦੇ ਸੀ ਕੰਪਨੀ ਦੇ, ਤੇ ਟਾਇਰ ਨਵੇਂ ਲੱਗ ਗਏ।
ਹਾਂਜੀ, ਠੀਕ ਹੈ ਜੀ। ਹਾਂਜੀ,
ਚੱਲੀ ਹੈ ਬਿਆਸੀ ਹਜ਼ਾਰ।
ਇਹ ਵੀ ਪੈਟਰੋਲ ਆ ਮਿੱਤਰੋ, ਵੀ ਐਕਸ ਆਈ ਦੋ ਹਜ਼ਾਰ ਨੌ ਮਾਡਲ।
ਹਾਂ ਹਾਂ ਇਹ ਸੀਟ ਕਵਰ ਵਗੈਰਾ ਸਾਰਾ ਕੁਝ ਨਵਾਂ, ਸੀਡੀ ਪਲੇਅਰ, ਟਾਇਰ ਵਗੈਰਾ ਸਾਰੇ ਨਵੇਂ ਲੱਗੇ ਨੇ ਗੱਡੀ ਦੇ।
ਹਾਂਜੀ, ਐਨ ਓ ਸੀ ਦੇ ਨਾਲ ਕਿੰਨੇ ਦੇ ਦਾਂਗੇ ਜੀ?
ਇਹ ਤੁਹਾਨੂੰ ਐਨ ਓ ਸੀ ਨਾਲ ਇੱਕੋ ਰੇਟ ਆ ਦੇਣ ਵਾਲਾ, ਇੱਕ ਲੱਖ ਪੈਂਤੀ ਹਜ਼ਾਰ ਦੀ। ਰੇਟ ਇਹਦਾ ਘੱਟੋ ਘੱਟ ਡੇਢ ਲੱਖ ਆ।
ਆਏ ਹਾਏ ਆਏ ਹਾਏ,
ਇਹ ਤੁਸੀਂ ਕਹਿੰਦੇ ਨਵੇਂ ਸਾਲ ਦੇ ਵਿੱਚ ਇੱਕ ਛੋਟੀਆਂ ਗੱਡੀਆਂ ਘੱਟ ਰੇਟ 'ਚ ਦੇਣੀਆਂ ਨੇ, ਤਾਂ ਇਹ ਕਰਿਆ ਆਪਾਂ ਨੇ।
ਕਿਆ ਕਰਾਉਂਦਾ ਫਿਰ ਬਾਈ ਅੱਤ।
ਹਾਂ
ਕਹਿੰਦਾ ਇੱਕ ਲੱਖ ਪੈਂਤੀ ਹਜ਼ਾਰ ਦੀ swift ਡਿਜ਼ਾਇਰ ਕਰ ਲੈ ਜੋ ਬਾਈ।
ਹਾਂ ਨੰਬਰ ਦੇ ਨੰਬਰ ਲਵਾ ਕੇ ਆਪਾਂ ਨੰਬਰ ਲਵਾ ਕੇ ਵੀ ਦੇ ਦਾਂਗੇ। ਨੰਬਰ ਲਵਾ ਕੇ ਉਨੱਤੀ ਦਸੰਬਰ ਤੱਕ ਵੈਲਿਡ ਕਰਾ ਕੇ, ਇੱਕ ਸਾਲ ਦਾ ਇੰਸ਼ੋਰੈਂਸ ਕਰਾ ਕੇ, ਸਾਰਾ ਕਰਾ ਕੇ ਸਿਰਫ ਇੱਕ ਲੱਖ ਪੈਂਹਠ ਹਜ਼ਾਰ ਦੀ, ਸਾਰੇ ਵਿੱਚ ਹੀ ਕਰਾ ਦਾਂਗੇ।
ਹਾਂ, ਉਹ ਉੱਪਰਲਾ ਖਰਚਾ। ਹਾਂ, ਜੇ ਟੋਟਲ ਸਾਰਾ ਕੁਝ ਲੈਣਾ, ਨਾਮ ਵਿੱਚੇ ਪਾਸਿੰਗ, ਹਾਂ, ਇੱਕ ਲੱਖ ਪੈਂਹਠ ਹਜ਼ਾਰ ਦੀ ਉਹ ਬਣ ਜੂਗੀ।
ਅਗਲਾ ਕਹਿੰਦਾ ਹੁੰਦੀ ਨਹੀਂ, ਹਾਂ ਅਸੀਂ ਕਰਵਾ ਕੇ ਦੇਵਾਂਗੇ।
ਹੋਂਡਾ ਸਿਟੀ ਕਾਲੇ ਰੰਗ ਦੀ,
ਹੋਂਡਾ ਸਿਟੀ ਇਹ ਨੌ ਮਾਡਲ ਆ, top model, I V i V tech S M T model, petrol ਆ, ਬਲੈਕ ਰੰਗ ਦੀ ਡਿਮਾਂਡ ਬਹੁਤ ਆ।
petrol ਦੇ ਵਿੱਚ ਨਾ ਜੀ।
ਇਹ ਜੇ ਸੋਲਾਂ ਇੰਚੀ ਬਿਲਕੁਲ ਨਵੇਂ ਲਾਈਟ ਟਾਇਰ ਲੱਗੇ ਨੇ ਗੱਡੀ 'ਚ।
ਹਾਂਜੀ, ਓਕੇ
ਹਾਂਜੀ, ਕੋਈ ਟਾਇਰ ਦੀ ਐ ਦਿੱਕਤ ਨਹੀਂ ਹੈਗੀ, ਸਟਿੱਪਣੀ ਵਧੀਆ ਕਾਰ ਦੀ। ਠੀਕ ਹੈ ਜੀ, ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ ਘੱਟੋ ਘੱਟ ਰੇਟ ਡੇਢ ਇੱਕ ਸੱਠ ਸੱਤਰ ਦਾ ਹੈਗੀ ਹੈਗਾ।
ਹੈਗਾ ਜੀ।
ਆਪਾਂ ਤੁਹਾਨੂੰ ਗੱਡੀ ਸਰ ਦੇਣੀ ਹੈ ਸਿਰਫ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ ਦੀ ਅੱਜ ਹੋਂਡਾ ਸਿਟੀ ਵੀ ਲੈ ਜਾਓ।
ਹਾਂ ਇਹ ਹਾਂ ਇਹ ਸਭ ਤੋਂ ਟੌਪ ਮਾਡਲ ਐਲ ਟੀ ਮਾਡਲ ਆ, ਫਸਟ ਓਨਰ ਦੀ ਕਾਰ ਆ, ਹਰਿਆਣੇ ਦਾ ਨੰਬਰ ਆ, ਹਰਿਆਣੇ 'ਚ ਵੀ ਨਾਮ ਹੋ ਸਕਦੀ ਹੈ ਜਿੱਥੇ ਮਰਜ਼ੀ, ਪੰਜਾਬ 'ਚ ਨਾਮ ਜਿੱਥੇ ਮਰਜ਼ੀ।
ਸ਼ੈਵਲੇ ਦੀ ਬੀਟ ਜੀ ਹੈ। ਹਾਂਜੀ, ਡੀ ਡੀਜ਼ਲ ਹੈ ਨਾ ਜੀ?
ਡੀਜ਼ਲ ਆ, ਟੌਪ ਮਾਡਲ ਐਲ ਟੀ model ਆ।
ਹਾਂਜੀ,
ਇਹ ਚੱਲੀ ਆ ਓਰੀਜਨਲ ਆਈਡੀ ਮੰਨ ਕੇ ਚਲੋ ਨੱਬੇ ਹਜ਼ਾਰ ਦੇ ਕਰੀਬ।
ਠੀਕ ਹੈ ਜੀ।
ਟਾਇਰ ਟੱਪਾ ਸਾਰਾ ਗੱਡੀ ਦਾ ਵਧੀਆ ਵਾ।
ਤੇ ਤੇਰਾਂ ਮਾਡਲ ਜੀ, ਚੌਦਾਂ।
ਇਹ ਦੋ ਹਜ਼ਾਰ ਚੌਦਾਂ, ਚੌਦਾਂ ਸੱਤ ਅੱਠ ਮਹੀਨੇ ਦੀ ਆ।
ਤੇ ਕਿੰਨੇ ਦੇ ਦਾਂਗੇ ਜੀ ਆਪਾਂ ਇਹ?
ਤੇ ਇਹ ਗੱਡੀ ਤੁਹਾਨੂੰ ਦੇ ਦਾਂਗੇ ਫਸਟ ਓਨਰ ਗੱਡੀ ਇੱਕ ਲੱਖ ਪੰਤਾਲੀ ਹਜ਼ਾਰ ਦੀ ਵਿਦ ਐਨ ਓ ਸੀ, ਜਿੱਥੋਂ ਹੀ ਮਰਜ਼ੀ ਲਓ।
ਚੌਦਾਂ ਮਾਡਲ ਦੀ ਕਾਰ ਹੈ, ਡੀਜ਼ਲ ਹੈ, ਐਵਰੇਜ ਵਾਧੂ ਹੈ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਦੀ।
ਨਵੀਂ ਕਾਰ, ਘੱਟੋ ਘੱਟ ਪੱਚੀ ਛੱਬੀ ਦੀ ਐਵਰੇਜ ਆ।
ਤੇ ਕਾਲੇ ਰੰਗ ਦੀ ਵੈਗਨਰ ਜੀ।
ਇਹ ਵੈਗਨਰ ਆ ਗਈ ਆਪਣੀ ਪਾਸਿੰਗ ਵਾਲੀ ਆ, ਉਨੱਤੀ ਦਸੰਬਰ ਤੱਕ ਵੈਲਿਡ ਆ ਇਹ ਗੱਡੀ।
ਹਾਂਜੀ,
ਇੰਸ਼ੋਰੈਂਸ ਦਾ ਪਿਆ ਅੱਠ ਮਹੀਨੇ ਅੱਗੇ ਹੋਰ, ਟਾਇਰ ਨਵੇਂ ਨੇ, ਸੀਟ ਤੇ ਚੌਕੜਾ ਚਾਰੋਂ, ਠੀਕ ਹੈ ਜੀ। ਕਿਸੇ ਗੱਡੀ ਦੀ ਘਾਟ ਨਹੀਂ ਹੈ ਕਿਸੇ ਕੰਮ ਦੀ ਵੀ, ਇੱਕ ਕਾਗਜ਼ ਦੀ ਲੋੜ ਪਵੇ।
ਨੌ ਮਾਡਲ ਆ,
ਨੌ ਮਾਡਲ ਆ, ਸੀ ਐਨ ਜੀ ਔਨ ਪੇਪਰ, ਉਨੱਤੀ ਦਸੰਬਰ ਤੱਕ ਵੈਲਿਡ ਆ।
ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈਗੀ ਹੈ।
ਪੰਜ ਸਾਲ ਪੰਜ ਸਾਲ ਪਾਸਿੰਗ ਪਈ ਆ।
ਸੀ ਐਨ ਜੀ ਹੈ, ਸੀ ਐਨ ਜੀ ਔਨ ਪੇਪਰ ਹੈ।
ਹਾਂ, ਅੱਠ ਮਹੀਨੇ ਦਾ ਇੰਸ਼ੋਰੈਂਸ ਵੈਲਿਡ ਆ ਜੇ, ਟਾਇਰ ਨਵੇਂ ਨੇ, ਸੀ ਐਨ ਜੀ ਕਾਪੀ ਪਾਸ ਆ।
ਹਾਂਜੀ,
ਇਹ ਗੱਡੀ ਦੇ ਦਾਂਗੇ ਸਿਰਫ ਤੁਹਾਨੂੰ ਇੱਕ ਲੱਖ ਸਤਾਈ ਹਜ਼ਾਰ ਦੀ।
ਕਿੰਨੇ? ਇੱਕ ਲੱਖ ਸਤਾਈ, ਸਵਾ ਲੱਖ ਦੀ ਲੈ ਜਾਓ ਯਾਰ, ਕਿਹੜਾ ਇੱਕ ਸਤਾਈ, ਇੱਕ ਪੱਚੀ, ਇਹਦੇ ਵਿੱਚ ਵੀ ਕਰਾ ਲਿਓ ਆਪਦਾ ਆ ਕੇ, ਜ਼ੋਰ ਦੇ ਦਿਓ ਥੋੜਾ ਜਿਹਾ, ਕੋਈ ਚੱਕਰ ਨਹੀਂ।
ਹਾਂ, ਇਹ ਇਹ swift ਆਈ ਹੈ, A B S brake ਵਾਲੀ ਹੈ ਪੈਟਰੋਲ 'ਚ।
ਅੱਛਾ, ਪੈਟਰੋਲ A B S brake ਵਾਲੀ।
ਹਾਂ, V X I A B S brake ਨੇ ਇਹ 'ਚ।
ਠੀਕ ਹੈ ਜੀ।
ਹਾਂ, ਇਹਦੇ ਸੀਟ ਕਵਰ ਵਗੈਰਾ ਸਾਰਾ, ਦੋਨੋਂ ਚਾਬੀਆਂ ਨਾਲ ਨੇ, ਸੈਂਟਰ ਲੌਕ ਆ, ਠੀਕ ਹੈ।
ਹਾਂਜੀ,
ਐਨ ਓ ਸੀ ਸੰਗਰੂਰ ਦੀ ਆਈ ਹੋਈ ਹੈ, ਨੌ ਮਾਡਲ ਆ, ਦਸਵੇਂ ਮਹੀਨੇ ਦੀ ਆ।
ਠੀਕ ਹੈ ਜੀ।
ਇਹ ਗੱਡੀ ਵੀ ਦੇ ਦਾਂ ਗਿਆਰ੍ਹਵੇਂ ਮਹੀਨੇ ਦੀ ਲਾਸਟ ਦੀ ਸਮਝ ਲਓ, ਦਸ ਮਾਡਲ ਮੰਨ ਕੇ ਚੱਲੋ। ਇਹ ਗੱਡੀ ਸਿਰਫ ਦੇ ਦਾਂਗੇ ਤੁਹਾਨੂੰ ਇੱਕ ਲੱਖ ਤੀਹ ਹਜ਼ਾਰ ਦੀ।
ਹਾਂਜੀ, ਸਵਾ ਲੱਖ ਦੀ ਅੱਜ ਆ ਲੈ ਜਾਓ ਯਾਰ।
ਓਏ ਇੱਕ ਤੀਹ ਦੀ A B S brake ਵਾਲੀ।
ਇਹ ਛੱਡੋ ਜੀ, ਕੀ ਕੀ ਫਰਕ ਪੈਂਦਾ। ਇੱਕ ਲੱਖ ਪੱਚੀ ਹਜ਼ਾਰ ਦੀ ਬਈ swift ਕਾਰ ਲੈ ਜਾਓ, ਹੋਰ ਦੱਸੋ। ਤੇ ਆ ਗਈ ਵੀਰੇ ਆਪਣੇ ਕੋਲ ਆਈ ਟਵੰਟੀ।
ਇਹ ਆ ਗਈ ਆਈ ਟਵੰਟੀ ਕਾਰ ਆ ਇਹ, ਇਹ ਵੀ ਟੌਪ ਮਾਡਲ ਆਸਥਾ।
ਹਾਂਜੀ
ਇਹ ਆਸਥਾ ਸਭ ਤੋਂ ਉੱਪਰਲਾ ਮਾਡਲ ਹੈ, A B S air bag, alloy tyre ਸਾਰਾ ਕੁਝ ਲੱਗਿਆ ਇਹ 'ਚ ਗੱਡੀ 'ਚ।
ਹਾਂਜੀ, ਠੀਕ ਹੈ ਜੀ।
ਟੱਚ ਸਿਸਟਮ ਲੱਗਿਆ, ਚਾਬੀ ਰਿਮੋਟ ਵਾਲੀ ਆ, ਐਨ ਓ ਸੀ ਮਲੇਰਕੋਟਲੇ ਦੀ ਇਹਦੀ, ਨੌ ਮਾਡਲ ਆ, ਨੌ ਦੇ ਇਹ ਵੀ ਨੌਵੇਂ ਦਸਵੇਂ ਮਹੀਨੇ ਦੀ ਉਹ ਆ, ਪੈਟਰੋਲ ਆ।
ਹਾਂਜੀ, ਨੌ ਮਾਡਲ ਆ। ਇਹ ਪੈਟਰੋਲ ਹੈ ਨਾ ਜੀ? ਇਹ ਪੈਟਰੋਲ ਆ।
ਹਾਂ, ਟੌਪ ਮਾਡਲ ਆਸਥਾ।
ਪੈਸੇ ਜੀ?
ਇਹ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ ਇੱਕ ਲੱਖ ਪੱਚੀ ਹਜ਼ਾਰ ਦੀ। ਤੁਸੀਂ ਇਹ ਰੇਟ ਘਟਾ ਕੇ ਦਿਖਾਓ।
ਇੱਕ ਲੱਖ ਪੱਚੀ ਹਜ਼ਾਰ ਦੀ ਆਈ ਟਵੰਟੀ ਲੈ ਜਾਓ ਬਈ ਅੱਜ।
ਹਾਂ, ਆ ਆ ਗਈ ਨੈਨੋ।
ਤੇ ਨੈਨੋ।
ਹਾਂ, ਇਹ ਨੈਨੋ ਕਾਰ ਹੈ, ਇਹਦੇ ਚਾਰੋਂ ਟਾਇਰ ਨਵੇਂ ਨੇ ਗੱਡੀ ਦੇ, ਟੌਪ ਮਾਡਲ ਆ, ਪਾਵਰ ਵਿੰਡੋ ਤੇ ਏਸੀ।
ਹਾਂਜੀ
ਇਹ ਸਾਰੀ ਗੱਡੀ ਓਰੀਜਨਲ ਆ, ਜੋ ਸਕ੍ਰੈਚ ਆ ਓਰੀਜਨਲ ਆ ਕਾਰ ਤੇ।
ਹਾਂਜੀ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਿਰਫ ਪਚਵੰਜਾ ਹਜ਼ਾਰ ਦੀ।
ਲੈ ਬਾਈ, ਪੰਜਾਬ ਨੰਬਰ ਦੀ ਨੈਨੋ ਪਚਵੰਜਾ ਹਜ਼ਾਰ ਦੀ।
ਪਾਸਿੰਗ ਸਾਰਾ ਪੂਰਾ ਇਹਦਾ,
ਆ ਜਾਓ ਅੰਦਰ, ਗਡਾਊਨ ਵੀ ਤੁਹਾਨੂੰ ਉਹ ਵੀ ਲੈ ਕੇ ਚੱਲਦਾ, ਉਹ ਦਿਖਾਉਂਦੇ ਹੈਗੇ ਅੰਦਰਲੇ ਪਾਸੇ। ਗੱਡੀਆਂ ਮਿੱਤਰੋ ਵਾਧੂ ਖੜੀਆਂ ਨੇ। ਚੰਗੀ ਲੱਗ ਰਹੀ ਹੈ ਵੀਡੀਓ, ਸ਼ੇਅਰ ਕਰ ਦਿਓ ਜਿੰਨੇ ਭਰਾ ਦੇਖਣ ਦੱਬ ਕੇ।
ਫਰੰਟ ਅੱਗੋਂ ਦਿਖਾ ਦਿਓ ਸਾਰਾ ਉੱਪਰੋਂ।
ਇਹ ਆਪਣਾ ਦੂਜਾ ਆਫਿਸ ਹੈਗਾ, ਬੋਰਡ ਲੱਗਾ ਹੈ ਬਾਹਰਲੇ ਪਾਸੇ। ਇਹ ਪੈਂਦਾ ਆਪਣਾ ਧੂਰੀ ਬਾਈਪਾਸ ਰੋਡ ਦੇ ਉੱਤੇ। ਲੈ ਬਈ, ਗੱਡੀਆਂ ਹੈਗੀਆਂ ਨੇ ਵਾਧੂ। ਕਿਹੜਾ ਗੱਡੀ ਦਿਖਾਉਂਗੇ ਜੀ? ਆਪਟਰਾ
ਇਹ ਆਪਟਰਾ ਗੱਡੀ ਹੈ, ਇਧਰੋਂ ਸ਼ੁਰੂ ਕਰ ਰਹੇ ਆਪਟਰਾ ਦਾ। ਆ ਦੋ ਆਹ ਗੱਡੀ ਦਿਖਾ ਕੇ ਇੱਧਰ ਦਿਖਾ ਦਿੰਦੇ ਫਿਰ।
ਆ ਦੱਸੀ ਸ਼ਾਵਲੇ ਆਪਟਰਾ।
ਇਹ ਆਪਟਰਾ ਗੱਡੀ ਹੈ, ਡਾਕਟਰ ਦੀ ਕਾਰ ਆ, ਡਾਕਟਰ ਦਾ ਹੀ ਨਾਮ ਆ।
ਹਾਂਜੀ,
ਹਾਂ, ਇਹ ਗੱਡੀ ਪੰਜਾਬ ਨੰਬਰ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, ਟੌਪ ਮਾਡਲ ਆ ਸਭ ਤੋਂ।
ਇਹ ਪੈਟਰੋਲ ਹੈ ਜੀ?
ਟਾਇਰ ਟੱਪਾ ਸਾਰਾ ਕੁਝ ਨਵਾਂ ਇਹਦਾ ਗੱਡੀ ਦਾ ਨਾ, ਡੀਜ਼ਲ ਡੀਜ਼ਲ ਆਪਟਰਾ, ਯਾਨੀ ਕਿ ਇਹ ਵਧੀਆ ਕਾਰ ਇਹ ਵਿਕਦੀ ਹੈ, ਸਾਫ਼ ਗੱਡੀ।
ਡੀਜ਼ਲ ਦੇ ਵਿੱਚ, ਠੀਕ ਹੈ। ਹਾਂਜੀ,
ਤੇ ਤੁਹਾਨੂੰ ਪਤਾ ਸਮਾਨ ਇਹਨਾਂ ਗੱਡੀ ਦਾ ਮਹਿੰਗਾ, ਇਹ ਗੱਡੀ ਜਿਹੜੀ ਵਧੀਆ ਟੌਪ ਦੀ ਗੱਡੀ ਹੈ, ਉਹੀ ਕਾਰ ਬੰਦਾ ਗਾਹਕ ਲੈਂਦਾ ਇਹਨੂੰ।
ਹੂੰ ਗਿਆਰਾਂ ਬਾਈ ਡੀਜ਼ਲ ਵੇਰੀਐਂਟ ਦੇ ਨਾਲ ਆਪਟਰਾ।
ਡੀਜ਼ਲ ਆ, ਸਭ ਤੋਂ ਟੌਪ ਮਾਡਲ ਆ ਗੱਡੀ ਇਹ, ਠੀਕ ਹੈ।
ਹਾਂਜੀ,
ਇਹ ਕਾਰ ਦੇ ਦਾਂਗੇ ਤੁਹਾਨੂੰ ਸਿਰਫ ਇੱਕ ਲੱਖ ਪੈਂਹਠ ਹਜ਼ਾਰ ਰੁਪਏ 'ਚ, ਡੀਜ਼ਲ।
ਲੈ ਬਾਈ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਆਪਟਰਾ।
ਹਾਂ ਹਾਂ ਥਾਰ ਦੇਣੀ ਹੈ।
ਤੇ ਥਾਰ ਵੇਚਣੀ ਹੈ ਜੀ ਹੁਣ? ਆਏ ਹਾਏ, ਹੁਣ ਵੇਚਣੀ ਆ ਓਏ।
ਹਾਂ, ਇਹ
ਬਾਈ ਹੋਰਾਂ ਨੇ ਨਾ ਮਤਲਬ ਆਪ ਰੱਖੀ ਹੋਈ ਸੀ, ਮੈਂ ਬਹੁਤ ਵਾਰੀ ਕਹਿੰਦਾ ਸੀਗਾ ਕਿ ਵੇਚ ਦੋ ਨਾ ਯਾਰ, ਕਹਿੰਦੇ ਸ਼ੌਂਕ ਪੂਰਾ ਕਰਨਾ।
ਹਾਂ ਹਾਂ ਜੀ ਹਾਂ, ਇਹ ਹੁਣ ਹੈਗੀ ਆਪਣੀ ਸੋਲਾਂ ਦਸੰਬਰ ਦੀ ਹੈ ਕਾਰ ਇਹ।
ਹੁਣ ਸ਼ੌਂਕ ਪੂਰਾ ਹੋ ਗਿਆ ਜੀ, ਹਨਾ? ਹਾਂਜੀ
ਸਾਰੀ ਓਰੀਜਨਲ ਆ, ਕਿਤੇ ਗੱਡੀ ਦੀ ਚਾਬੀ ਨਹੀਂ ਲੱਗੀ ਅਜੇ ਤੱਕ।
ਹਾਂਜੀ,
ਬੰਦਾ ਜਿੱਥੋਂ ਮੈਂ ਚਾਹੇ ਏਜੰਸੀ ਰਿਕਾਰਡ ਚੈੱਕ ਕਰਾ ਲਵੇ, ਜੋ ਚੱਲੀ ਹੈ ਬਿਆਸੀ ਓਰੀਜਨਲ ਚੱਲੀ ਆ।
ਠੀਕ ਹੈ
ਐਨਓਸੀ ਜਿੱਥੋਂ ਹੀ ਕਹਾਂਗੇ ਉੱਥੋਂ ਹੀ ਮਿਲੂਗੀ, ਐਚ ਆਰ ਨੰਬਰ ਆ।
ਠੀਕ ਹੈ ਜੀ।
ਅਲਾਈ ਟਾਇਰ ਸਵਾ ਲੱਖ ਦੇ ਨਵੇਂ ਮਾਡਲ ਥਾਰ ਵਾਲੇ ਪਏ ਨੇ ਇਹਦੇ ਪੰਜੋ, ਸਟਿੱਪਣੀ ਥੱਲੇ ਨਹੀਂ ਲੱਗੀ।
ਹੂੰ ਇਹਦਾ ਇਹਦਾ ਨਾ ਇੰਟੀਰੀਅਰ ਨਵਾਂ ਆ ਗਿਆ, ਮੈਂ ਤੁਹਾਨੂੰ ਦਿਖਾ ਦਿੰਦਾ।
ਹਾਂ, ਟੌਪ ਮਾਡਲ ਹੈ ਇਹ ਨਾਲੇ। ਇਹ ਚਾਬੀ ਦੀ ਖੋਲੀ ਰਿਮੋਟ, ਇੱਕ ਮਿੰਟ ਲੌਕ ਖੋਲਦੇ ਆ ਇਹ।
ਅਨਲੌਕ ਹੈ, ਇੱਕ ਵਾਰੀ ਚੈੱਕ ਕਰਾਈਏ ਜੇ। ਅੱਲਾ ਖੁੱਲੀ ਆ ਜਾ।
ਹਾਂ, ਦੋਨੋਂ ਚਾਬੀਆਂ ਨਾਲ ਨੇ ਗੱਡੀ ਦੀ ਆ।
ਮੈਂ ਤੁਹਾਨੂੰ ਇਹ ਇਹਦੇ ਵਿੱਚ ਦੋ ਇੰਟੀਰੀਅਰ ਆਏ ਸੀ, ਇਹ ਨਵਾਂ ਇੰਟੀਰੀਅਰ ਹੈ ਜਿਹਦੇ ਵਿੱਚ ਨਾ ਜਿਹੜੇ ਆਹ ਇਹਨੇ ਇਹ ਕ੍ਰੋਮ ਵਾਲੇ ਆ ਗਏ ਸੀ।
ਹਾਂ ਹਾਂ, ਆਟੋ, ਇਹ ਆਟੋ ਸੀਟਾਂ ਵਾਲੀ ਆ, ਸੀਟਾਂ ਵੀ ਆਟੋ ਨੇ ਦੀ ਆ, ਪਰਲੀ ਸੀਟ।
ਹਾਂ, ਓਕੇ, ਠੀਕ ਹੈ ਜੀ।
ਹਾਂ, ਪਲੱਸ ਦੋਨੋਂ ਚਾਬੀਆਂ ਨਾਲ ਨੇ, ਸਰਵਿਸ ਬੁੱਕ ਆ, ਜੋ ਹੈਗਾ ਏਜੰਸੀ ਰਿਕਾਰਡ ਨਾਲ ਆ ਸਾਰਾ ਇਹਦਾ।
ਕਿੰਨੇ ਦੇ ਦਾਂਗੇ? ਸੋਲਾਂ
ਇਹ ਤੁਹਾਨੂੰ ਦੇ ਦਾਂਗੇ ਲਾਟ ਛੇ ਲੱਖ ਰੁਪਏ ਦੀ,
ਛੇ ਲੱਖ ਰੁਪਏ ਦੀ ਲੈ ਬਾਈ ਆ ਬਣ ਜੂ ਦੋ ਹਜ਼ਾਰ ਸੋਲਾਂ। ਤੇ ਆ ਗਈ ਆਲਟੋ ਜੀ ਆਪਣੀ।
ਦਸੰਬਰ ਦੀ ਹੈ ਇਹ। ਆਲਟੋ ਦਸ ਮਾਡਲ ਆ, ਇਹ ਵੀ ਲਾਸਟ ਮਹੀਨੇ ਦੀ ਆ ਦਸ ਦੇ।
ਹਾਂਜੀ,
ਇਹ ਤੁਹਾਨੂੰ ਦੇ ਦਾਂਗੇ, ਫਸਟ ਓਨਰ ਕਾਰ ਆ, ਚੱਲੀ ਆ ਓਰੀਜਨਲ ਬਵੰਜਾ ਹਜ਼ਾਰ ਕਿਲੋਮੀਟਰ।
ਬਵੰਜਾ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਦਸ L X I।
ਹਾਂ ਜੀ, L X I ਇਹ। ਟਾਇਰ ਇਹਦੇ ਚਾਰੋਂ ਯਾਨੀ ਕਿ ਨਵੇਂ ਲੱਗ ਗਏ, ਸਟਿੱਪਣੀ ਇਹਦੀ ਨਾਲ ਦੀ ਆ ਜੀ ਕੰਪਨੀ ਦੀ ਨਵੀਂ।
ਠੀਕ ਹੈ ਜੀ।
ਹਾਂ, ਇਹ ਗੱਡੀ ਦੇ ਦਾਂਗੇ ਸਿਰਫ ਤੁਹਾਨੂੰ ਇੱਕ ਲੱਖ ਪੰਦਰਾਂ ਹਜ਼ਾਰ ਦੀ ਵਿਦ ਐਨ ਓ ਸੀ।
ਇੱਕ ਲੱਖ ਪੰਦਰਾਂ ਹਜ਼ਾਰ ਦੀ ਆਲਟੋ ਮਿਲੀ।
ਹਾਂ, ਇਹ ਵੈਨ, ਹਾਂ, ਇਹ ਤਿੰਨ ਮਾਡਲ ਆ ਜ਼ੀਰੋ ਦੋ।
ਤੇ ਬੈਨ ਜੀ? ਹਾਂਜੀ,
ਇਹ ਵੀ ਕਾਰ ਫਸਟ ਓਨਰ ਕਾਰ ਆ। ਇਹ ਇੱਕ ਹੱਥੇ ਚੱਲੀ ਹੋਈ ਹੈ ਕਾਰ, ਰੀਜਨਲ ਸੰਗਰੂਰ ਤੋਂ ਹੀ ਨਿਕਲੀ ਔਰ ਨਵੀਂ।
ਠੀਕ ਹੈ ਜੀ।
ਇਹਦੇ ਚਾਰੋਂ ਟਾਇਰ ਬੰਦੇ ਨਵੇਂ ਲਵਾਤੇ, ਸੀਟ ਕਵਰ ਨਵੇਂ, ਠੀਕ ਹੈ ਜੀ। ਇੰਸ਼ੋਰੈਂਸ ਪਿਆ ਸਾਲ ਦਾ, ਪਾਤ ਪਾਸਿੰਗ ਹੁਣ ਤੋਂ ਪੰਜ ਸਾਲ ਪਏ ਨੇ ਅੱਗੇ, ਦਸੰਬਰ ਤੱਕ, ਉਨੱਤੀ ਤੱਕ ਸਾਰ।
ਪਾਸਿੰਗ ਹੈਗੀ ਇਹਦੀ? ਠੀਕ ਹੈ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈ ਬਾਈ।
ਹਾਂ, ਕੋਈ ਪੇਂਟ ਸ਼ੇਂਟ ਕੁਛ ਨਹੀਂ ਹੈਗਾ, ਜੋ ਗੱਡੀ ਓਰੀਜਨਲ ਆ ਸਾਰੀ।
ਇਹ ਕਿੰਨੇ ਦੇ ਦਾਂਗੇ ਜੀ ਬੈਨ?
ਇਹ ਦੇ ਦਾਂਗੇ ਸਿਰਫ ਤੁਹਾਨੂੰ ਨੱਬੇ ਹਜ਼ਾਰ ਰੁਪਏ 'ਚ।
ਲੈ ਬਈ ਬੈਨ ਲੈ ਜਾਓ ਨੱਬੇ ਹਜ਼ਾਰ ਰੁਪਏ ਦੀ। ਤੇ ਵੈਗਨਾਰ ਜੀ?
ਵੈਗਨਰ ਹੈਗੀ ਆ ਇਹ ਦੋ ਹਜ਼ਾਰ ਨੌ ਮਾਡਲ ਆ, ਦਸੰਬਰ ਮੰਥ ਦੀ ਹੈ ਵੀ, ਪਾਸਿੰਗ ਇਹਦੀ ਉਨੱਤੀ ਦਸੰਬਰ ਤੱਕ ਆ।
ਦੋ ਹਜ਼ਾਰ ਉਨੱਤੀ ਤੱਕ ਪਈ ਹੈ।
ਹਾਂ, ਪਾਸਿੰਗ ਪੰਜ ਸਾਲ ਅੱਜ ਤੋਂ।
ਹਾਂ, ਅੱਛਾ, ਪੰਜਾਬ ਨੰਬਰ ਹੈ।
ਪੀ ਬੀ ਤੇਰਾਂ ਨੰਬਰ ਆ ਤੇ ਚੱਲੀ ਇਹ ਓਰੀਜਨਲ ਪੰਜਾਹ ਹਜ਼ਾਰ ਕਿਲੋਮੀਟਰ ਆ।
ਓਕੇ, ਬਸ
ਹਾਂ, ਸਾਰੀ ਗੱਡੀ ਟੌਪ ਮਾਡਲ ਆ ਸਭ ਤੋਂ, ਵੀ ਐਕਸ ਆਈ। ਇਹਦੇ ਪਿੱਛੇ ਡੀਫੌਗਰ ਸ਼ੀਸ਼ਾ ਹੁੰਦਾ, power window, power steering, centre lock, ਦੋਨੋਂ ਚਾਬੀ ਆ, ਸਾਰਾ ਕੁਝ ਨਾਲ ਇਹਦਾ A to Z।
ਠੀਕ ਹੈ ਜੀ। ਹਾਂ ਹਾਂ,
Tyre ਇਹਦੇ ਨਵੇਂ ਨੇ ਅਗਲੇ ਦੋ ਟਾਇਰ ਪਿਛਲੇ ਨਾਲ ਦੇ ਨੇ। ਇਹ ਗੱਡੀ ਦੇ ਦਾਂਗੇ ਤੁਹਾਨੂੰ ਲਾਸਟ ਆਪਾਂ ਇੱਕ ਲੱਖ ਚਾਲੀ ਹਜ਼ਾਰ ਦੀ।
ਓਕੇ। ਲੈ ਬਈ ਇੱਕ ਲੱਖ ਚਾਲੀ ਹਜ਼ਾਰ ਦੀ ਉਨੱਤੀ ਤੱਕ ਪਾਸਿੰਗ ਹੈ, ਪੰਜਾਬ ਨੰਬਰ ਤੁਹਾਡੇ ਸਾਹਮਣੇ ਹੈ।
ਹਾਂ, ਹੁਣ ਆ ਗਈ Swift V X I।
Petrol ਦੇ ਵਿੱਚ ਪੰਜਾਬ ਨੰਬਰ ਦੀ Swift ਆ।
ਹਾਂ, V X I Swift ਆ, ਬਠਿੰਡਾ ਨੰਬਰ ਹੈ ਜੀ। ਪਾਸਿੰਗ ਹੈ ਇਹਦੀ ਇਹਦੀ ਉਨੱਤੀ ਦੇ ਸੱਤਵੇਂ ਅੱਠਵੇਂ ਮਹੀਨੇ ਤੱਕ।
ਅੱਛਾ, ਦੋ ਹਜ਼ਾਰ ਨੌ ਮਾਡਲ ਹੈ ਜੀ ਫਿਰ।
ਨੌ ਮਾਡਲ, ਉਨੱਤੀ ਤੱਕ ਪਾਸਿੰਗ ਅੱਗੇ।
ਉਨੱਤੀ ਤੱਕ ਪਾਸਿੰਗ ਆ, ਪੰਜਾਬ ਨੰਬਰ ਤੁਹਾਡੇ ਸਾਹਮਣੇ ਆ ਬਾਈ।
ਹਾਂ, ਇੰਸ਼ੋਰੈਂਸ ਪਿਆ ਇਹਦਾ ਅੱਠ ਮਹੀਨੇ, ਸੀਟ ਕਵਰ ਨਵੇਂ ਨੇ ਚ ਲੱਗੇ ਹੋਏ, ਠੀਕ ਹੈ ਜੀ।
ਹਾਂਜੀ, ਹਾਂ,
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਿਰਫ ਬਹੁਤ ਹੀ ਘੱਟ ਰੇਟ 'ਚ ਇੱਕ ਲੱਖ ਚਾਲੀ ਹਜ਼ਾਰ ਦੀ। ਜਿਹੜਾ ਦਿੱਲੀ ਦਾ ਨੰਬਰ ਰੇਟ ਆ ਨਾ, ਉਹਦੇ ਨਾਲ ਵੀ ਤੁਹਾਨੂੰ ਪੰਜ ਦਸ ਹਜ਼ਾਰ ਸਸਤੀ ਦੇ ਰਹੇ ਆ।
ਆ ਪੰਜਾਬ ਨੰਬਰ ਦੀ ਲੈ ਜਾਓ ਇੱਕ ਲੱਖ ਚਾਲੀ ਹਜ਼ਾਰ ਦੀ ਸਵਿਫਟ ਲੈ, ਪੰਜਾਬ ਨੰਬਰ ਤੁਹਾਡੇ ਸਾਹਮਣੇ ਆ।
ਪਾਸਿੰਗ ਵਾਲੀ ਚਾਲੀ ਹਜ਼ਾਰ ਦੀ।
ਤੇ ਆਲਟੋ ਵੀਰੇ?
ਇਹ ਆਲਟੋ ਹੈਗੀ ਆ ਦਸ ਬਟਾ ਗਿਆਰਾਂ, ਗਿਆਰਾਂ ਦੇ ਜਨਵਰੀ ਮਹੀਨੇ ਦੀ ਕਾਰ ਆ ਇਹ।
ਹਾਂਜੀ,
ਇਹ ਚੱਲੀ ਆ ਪੰਜਾਹ ਹਜ਼ਾਰ ਕਿਲੋਮੀਟਰ, ਫਸਟ ਓਨਰ ਦੀ ਕਾਰ ਆ।
ਦਸ ਵਟੇ ਗਿਆਰਾਂ।
ਹਾਂ, ਫਸਟ ਓਨਰ ਦੀ ਕਾਰ ਆ, ਚਾਰੋਂ ਟਾਇਰ ਨਵੇਂ ਲੱਗ ਗਏ, ਸਟਿੱਪਣੀ ਨਾਲ ਦੀ ਆ ਤੇ ਇੰਸ਼ੋਰੈਂਸ ਫੁੱਲ ਆ ਇਹਦਾ ਕਾਰ ਦਾ।
ਹਾਂਜੀ, ਠੀਕ ਹੈ ਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਆਪਾਂ ਸਿਰਫ ਇੱਕ ਲੱਖ ਚਾਲੀ ਹਜ਼ਾਰ ਦੀ ਵਿਦ ਐਨਓਸੀ ਨਾਲੇ, ਜੋ ਤਿੰਨ ਹਜ਼ਾਰ ਲੱਗੂਗਾ।
ਐਨ ਓ ਸੀ ਦੇ ਨਾਲ ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਲੱਖ ਚਾਲੀ ਹਜ਼ਾਰ। ਇਹ ਆ ਗਈ ਡੀਜ਼ਲ।
ਤੇ
ਕਈ ਬੰਦਾ ਹੈਗਾ ਡੀਜ਼ਲ ਦੀ ਗੱਡੀ ਸਸਤੀ ਨਹੀਂ ਆਉਂਦੀ ਜੀ, ਇੰਡੀਕਾ ਵਿਸਟਾ ਇਹੋ ਜਿਹੀ ਗੱਡੀ ਕੋਈ ਵੀ। ਹੁਣ ਇਹ ਆਪਣੀ ਡੀਜ਼ਲ ਗੱਡੀ ਹੈ, ਵਿੱਚ ਆਪਾਂ ਕੱਟੀ ਹੈ, ਨੌ ਮਾਡਲ ਆ। ਇਹ 'ਚ ਇੰਜਨ ਹੈਗਾ swift ਵਾਲਾ, ਕੁਆਟਰਾ ਜੈਟ ਇੰਜਨ, ਸੇਮ swift ਵਰਗਾ ਇੰਜਨ ਹੁੰਦਾ ਇਹਦੇ।
ਹਾਂਜੀ, ਓਕੇ, ਠੀਕ ਹੈ,
ਐ ਵੀ ਇਹਦੇ ਚੌਦਾਂ ਪੰਦਰਾਂ ਟਾਇਰ ਹੁਣੇ ਨਵੇਂ ਲੱਗੇ ਨੇ swift ਵਾਲੇ ਇਹ 'ਚ ਗੱਡੀ ਦੇ।
ਠੀਕ ਹੈ ਜੀ।
ਐਮ ਆਰ ਐਫ ਦੇ ਚਾਰੋਂ ਟਾਇਰ ਨਵੇਂ ਲਵਾਏ ਨੇ ਬੰਦੇ ਨੇ, ਬੈਟਰੀ ਹੁਣ ਨਵੀਂ ਰਖਾਈ ਹੈ ਦੋ ਦਿਨ ਪਹਿਲਾਂ, ਪਾਸਿੰਗ ਹੁਣ ਖਤਮ ਹੋਈ ਹੈ ਇਹਦੀ।
ਹਾਂ, ਪਾਸਿੰਗ ਹੈਗੀ ਜੀ ਇਹਦੀ?
ਇਹ 'ਚ ਮੇਨ ਆਇਆ ਪਾਸਿੰਗ ਨਹੀਂ ਕਰਾ ਕੇ ਦੇਣੀ ਆਪਾਂ, ਐਵੇਂ ਹੀ ਦੇਵਾਂਗੇ ਗੱਡੀ।
ਕਰਵਾ ਦਾਂਗੇ। ਹਾਂਜੀ,
ਯਾਨੀ ਕਿ ਟਾਇਰਾਂ ਦੀ ਗਾਰੰਟੀ ਹੈ, ਨਵੇਂ ਲੱਗੇ ਨੇ, ਬੈਟਰੀ ਦੀ ਗਾਰੰਟੀ ਹੈ, ਇੰਜਨ ਗੇਅਰ ਦੀ ਗਾਰੰਟੀ ਹੈ ਆਪਣੀ।
ਠੀਕ ਹੈ,
ਜਿਹੜੇ ਬੰਦੇ ਨੇ ਡੀਜ਼ਲ ਚਲਾਉਣੀ ਹੈ ਘੱਟ ਰੇਟ ਐਵਰੇਜ ਤੁਹਾਨੂੰ ਪਤਾ ਘੱਟੋ ਘੱਟ ਬਾਈ ਦੀ ਐਵਰੇਜ ਤਾਂ ਹੈਗੀ ਹੈਗੀ ਆ।
ਹੈਗੀ ਹੈ ਜੀ।
ਇਹ ਕਾਰ ਦੇ ਦਾਂਗੇ ਸਿਰਫ ਤੁਹਾਨੂੰ ਸੱਤਰ ਹਜ਼ਾਰ ਰੁਪਏ 'ਚ। ਜੇ ਖੋਲ ਕੇ ਵੇਚ ਦੇਣਗੇ ਗੱਡੀ ਸਮਾਨ ਕੱਢ ਕੇ, ਤਾਂ ਵੀ ਗੱਡੀ ਸੱਠ ਪੈਂਹਠ ਹਜ਼ਾਰ ਦੀ ਹੋ ਜਾਣੀ ਹੈ। ਵਧੀਆ ਕਾਰ ਆ।
ਕਵਾੜ ਦਾ ਰੇਟ ਹੈ, ਮੈਂ ਦੱਸ ਦੇਣਾ, ਲੋਹਾ ਬਹੁਤ ਹੁੰਦਾ ਟਾਟਾ ਦਾ।
ਹਾਂ ਹਾਂ,
ਕਵਾੜ ਦਾ ਰੇਟ ਹੈਗਾ ਪੈਂਹਠ ਹਜ਼ਾਰ ਦਾ, ਆਪਾਂ ਮੰਨ ਕੇ ਚੱਲੋ ਸੱਠ ਹਜ਼ਾਰ ਆ ਜੀ।
ਸੀਟਾਂ ਸੂਟਾਂ ਸਾਰਾ ਕੁਝ ਨਵਾਂ ਇਹ 'ਚ। ਹਾਂ,
ਪਰ ਇਹ ਗੱਡੀ ਬਾਈ ਕਹਿੰਦਾ ਮੇਰੇ ਤੋਂ ਲੈ ਜਾਓ, ਚੱਲਦੀ ਕੰਡੀਸ਼ਨ ਦੀ ਆ, ਸੱਤਰ ਹਜ਼ਾਰ ਰੁਪਏ ਦੀ ਆ ਲੈ ਜਾਓ। ਲੈ ਹੋਰ ਦੱਸੋ, ਟਾਇਰ ਨਵੇਂ ਪਏ ਨੇ।
ਟਾਇਰ ਨਵੇਂ ਨੇ। ਹਾਂ,
ਤੇ ਆਈ ਟੈਨ ਜੀ?
ਆਈ ਟੈਨ ਹੈਗੀ ਨੌ ਮਾਡਲ ਇਹ।
ਨੌ ਜੀ।
ਹਾਂਜੀ, ਇਹ ਨੌ ਮਾਡਲ ਆ, ਪਹਿਲੇ ਨਾਮ ਦੀ ਕਾਰ ਆ। ਐਨ ਓ ਸੀ ਦੀ ਕੱਟ ਵੀ ਜਾਊਗੀ ਜਿੱਥੋਂ ਦੀ ਕਟਾਉਣੀ ਆ, ਪਰ ਐਨ ਓ ਸੀ ਦੇ ਪੈਸੇ ਗਾਹਕ ਦੇ ਹੋਣਗੇ।
ਹਾਂਜੀ,
ਆਪਾਂ ਤੁਹਾਨੂੰ ਐਂ ਗੱਡੀ ਬਹੁਤ ਘੱਟ ਰੇਟ 'ਚ ਦੇ ਦਾਂਗੇ। ਇੰਸ਼ੋਰੈਂਸ ਦਾ ਵੈਲਿਡ ਆ ਜਨਵਰੀ ਤੱਕ ਦਾ।
ਠੀਕ ਹੈ ਜੀ।
ਇਹ ਤੁਹਾਨੂੰ ਦੇ ਦਾਂਗੇ ਸਿਰਫ ਸੱਠ ਹਜ਼ਾਰ ਰੁਪਏ 'ਚ, ਸੀਟ ਕਵਰ ਨਵੇਂ ਨੇ,
ਸੱਠ ਹਜ਼ਾਰ ਰੁਪਏ ਦੀ ਹੁੰਡਾਈ ਦੀ ਆਈ ਟੈਨ ਬਾਈ।
ਨੌ ਮਾਡਲ।
ਜਿਪਸੀ ਜੀ?
ਇਹ gypsy ਹੈਗੀ ਡੀਜ਼ਲ, ਕਾਪੀ ਪਾਸ ਇੰਜਨ ਇਹਦਾ, ਡੀਜ਼ਲ ਕਾਪੀ ਚੜਿਆ ਇੰਜਨ ਇਹਦਾ।
ਹਾਂਜੀ ਹਾਂਜੀ।
ਹਾਂ, ਇਹਦੀ ਗੱਡੀ ਯਾਨੀ ਕਿ ਆਪਾਂ ਨੂੰ ਪਾਵਰ ਸਟੀਅਰਿੰਗ ਹੈ ਇਹਦੇ, ਪਾਵਰ ਬ੍ਰੇਕ ਨੇ, ਨੜਿਨਵੇਂ ਮਾਡਲ ਆ, ਪਾਸਿੰਗ ਇਹਦੀ ਪੱਚੀ ਤੱਕ ਪਈ ਆ, ਦੋ ਹਜ਼ਾਰ ਦਸ ਦੀ ਕਾਪੀ ਹੈ ਇਹਦੀ, ਪੰਜਾਬ ਨੰਬਰ ਆ, ਸਾਰੇ ਪੇਪਰ ਇਹਦੇ ਪੂਰੇ ਨੇ A to Z, ਸੀਟ ਕਵਰ ਵਗੈਰਾ ਸਾਰਾ ਕੁਝ ਨਵਾਂ ਵਾ।
ਹੂੰ ਪਾਸਿੰਗ ਪਈ ਆ, ਬਾਕੀ ਪੰਜਾਬ ਨੰਬਰ ਹੈ ਜੀ। ਹਾਂਜੀ ਹਾਂਜੀ।
ਇਹ ਗੱਡੀ ਦੇ ਦਾਂਗੇ ਤੁਹਾਨੂੰ ਸਿਰਫ ਇੱਕ ਲੱਖ ਪੈਂਹਠ ਹਜ਼ਾਰ ਦੀ,
ਬਾਈ ਜੀ gypsy ਆ,
ਪਾਸਿੰਗ ਵਾਲੀ gypsy. ਇਹੀ ਰੇਟ ਹੈ ਜੀ ਆਪਣੇ। ਹਾਂ, ਮੈਂ ਮੰਗੀ ਜਾਂਦੇ ਬਾਈ, ਆਪਾਂ ਤੁਹਾਨੂੰ ਪਤਾ ਕਿ ਆਪਾਂ ਜਿਹੜੇ ਰੇਟ ਜੈਨੂਇਨ ਰੇਟ, ਆਪਾਂ ਜੋ ਮੰਗਾਂਗੇ ਰੇਟ ਉਹੀ ਆ।
ਲੋਕ ਚਾਰ ਚਾਰ ਲੱਖ ਮੰਗੀ ਜਾਂਦੇ ਆ।
ਗਾਹਕ ਟਰਾਈ ਮਾਰੇ, ਜਿੱਥੇ ਮਰਜ਼ੀ ਤਸੱਲੀ ਕਰਕੇ ਆਵੇ।
ਆ ਪੰਜਾਬ ਨੰਬਰ ਦੀ gypsy ਡੀਜ਼ਲ ਹੈ, ਆਰ ਸੀ ਬਣੀ ਹੋਈ ਹੈ, ਡੀਜ਼ਲ ਇੰਜਣ ਜਿਹੜੇ ਵੀ ਆਰ ਸੀ ਚੜਿਆ ਨੇ ਚੜਿਆ ਹੋਇਆ।
ਪਾਸਿੰਗ ਵਾਲੀ, ਹਾਂ, ਕਾਪੀ ਦੇ ਡੀਜ਼ਲ ਆਨਲਾਈਨ ਆ, ਚੈੱਕ ਕਰ ਲਓ ਨੰਬਰ ਦੇਖ ਕੇ।
ਹਾਂ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ gypsy ਲੈ ਜਾਓ। ਆ ਆ ਦੇਣੀ ਜੀ ਹੁਣ ਮੰਤਰੀ ਵਾਲੀ ਕਾਰ, ਉਹ ਕਰਾ ਦੋ।
ਨਹੀਂ, ਇਹ ਨਹੀਂ, ਨਹੀਂ ਨਹੀਂ, ਇਹ ਨਹੀਂ, ਨਹੀਂ ਨਹੀਂ
ਆ ਕਿਸੇ ਆਪਣੇ ਭਰਾ ਨੇ ਡੋਲੀ ਲਈ ਲੈ ਕੇ ਜਾਣੀ ਹੈ,
ਨਹੀਂ ਨਹੀਂ, ਡੋਲੀ ਲਾਲੀ ਕੋਈ ਨਹੀਂ, ਨਹੀਂ ਨਹੀਂ।
ਦਿੰਦੇ ਨਹੀਂ।
ਆਹ ਦੇਖੋ, ਆਹ ਆ ਗਈ ਆਪਣੀ gypsy.
ਇਹ ਮੋਡੀਫਾਈਡ ਆ।
ਹਾਂ, ਮੋਡੀਫਾਈ ਹੈ ਸਾਰੀ, light tyre, power steering, A C ਸਾਰਾ ਕੁਛ ਇਹ 'ਚ ਗੱਡੀ 'ਚ, ਤੇ ਐਂਪ ਵੂਫਰ ਜੋ ਵੀ ਸਮਾਨ, ਕਿਸੇ ਚੀਜ਼ ਦੀ ਘਾਟ ਨਹੀਂ।
ਹਾਂਜੀ ਹਾਂਜੀ
ਇਹ ਛਿਆਨਵੇਂ ਮਾਡਲ ਆ, ਪਾਸਿੰਗ ਨਹੀਂ ਹੈਗੀ ਗੱਡੀ ਦੀ, ਪੈਟਰੋਲ ਇੰਜਨ ਹੈ ਇਹ 'ਚ।
ਹਾਂਜੀ।
ਇਹ ਦੇ ਦਾਂਗੇ ਤੁਹਾਨੂੰ ਇੱਕ ਲੱਖ ਪਚਾਸੀ ਹਜ਼ਾਰ ਦੀ।
ਇੱਕ ਲੱਖ ਪਚਾਸੀ ਹਜ਼ਾਰ ਦੀ। ਇਹਦੇ ਲੱਖ ਲੁੱਖ ਦੇ ਲਵੇ ਇਕੱਲੇ ਟਾਇਰ ਪਏ ਹੋਏ ਨੇ ਬਾਈ।
ਹਾਂਜੀ, ਹਾਂ ਹਾਂ, ਨਵੇਂ ਪਏ ਨੇ ਬਿਲਕੁਲ। ਉਸ ਤੋਂ ਬਾਅਦ ਆ ਗਈ ਆਪਣੀ ਸਕੋਡਾ ਲੌਰਾ।
ਤੇ ਸਕੋਡਾ ਲੌਰਾ ਡੀਜ਼ਲ
ਇਹ ਡੀਜ਼ਲ ਆ, ਸਭ ਤੋਂ ਟੌਪ ਮਾਡਲ ਆ, ਬਾਡੀ ਫਰੇਮ ਦੀ ਸਾਰੀ ਗੱਡੀ ਓਰੀਜਨਲ ਆ, ਕਿਤੋਂ ਪੇਂਟ ਨਹੀਂ ਹੈਗੀ ਇਹ।
ਤੇ ਮਾਡਲ ਦੋ ਹਜ਼ਾਰ ਆ।
ਦੋ ਹਜ਼ਾਰ ਅੱਠ ਮਾਡਲ ਹੈ ਇਹ, ਬਠਿੰਡੇ ਦੀ ਐਨ ਓ ਸੀ ਆ ਗਈ, ਨੰਬਰ ਲੱਗ ਜੂ ਜਿੱਥੋਂ ਕਹਾਂਗੇ ਤੁਸੀਂ।
ਠੀਕ ਹੈ ਜੀ।
ਹਾਂ, ਇਹ ਦੇ ਦਾਂਗੇ ਤੁਹਾਨੂੰ ਆਪਾਂ ਡੇਢ ਲੱਖ ਰੁਪਏ ਦੀ, ਓਰੀਜਨਲ ਕਾਰ ਸਾਰੀ।
ਕਿੰਨੇ ਦੇ ਦਾਂਗੇ ਜੀ ਇਹ? ਡੇਢ ਲੱਖ ਰੁਪਏ ਦੀ। ਆ ਲੈ ਆ ਲੈ ਜਾਓ ਬਾਈ, ਓਰੀਜਨਲ ਕਾਰ ਹੈ ਸਾਰੀ, ਡੀਜ਼ਲ ਦੇ ਵਿੱਚ ਆ, ਡੇਢ ਲੱਖ ਰੁਪਏ ਦੀ ਆ ਬਣ ਜੂਗੀ।
ਇੱਕ gypsy ਹੋਰ ਆ ਗਈ ਆਪਣੀ ਇਹ।
ਹਾਂਜੀ।
ਇਹ ਮਤਲਬ ਅਠਾਨਵੇਂ ਮਾਡਲ ਆ ਗੱਡੀ, ਸੰਗਰੂਰ ਦਾ ਹੀ ਨੰਬਰ ਆ, ਅਠਾਈ ਤੱਕ ਵੈਲਿਡ ਅੱਗੇ ਇਹ ਅਜੇ ਮਤਲਬ।
ਅੱਛਾ, ਪੰਜਾਬ ਨੰਬਰ ਦੀ ਹੈ ਨਾ, ਪੈਟਰੋਲ ਆ ਨਾ?
ਹਾਂ, ਇਹ ਪੈਟਰੋਲ ਆ, ਫੋਰ ਬਾਈ ਫੋਰ ਆ, ਡਬਲ ਗੇਅਰ ਆ, ਫੋਰ ਬਾਈ ਫੋਰ ਗੇਅਰ ਆ।
ਹਾਂ, ਫੋਰ ਬਾਏ ਫੋਰ। ਓਕੇ ਓਕੇ.
ਹਾਂ, ਤੇ ਇਹਦੀ ਪਾਸਿੰਗ ਪਈ ਆ ਅਠਾਈ ਤੱਕ ਗੱਡੀ ਦੀ।
ਹਾਂਜੀ।
ਸਾਢੇ ਚਾਰ ਸਾਲ ਪਏ ਨੇ ਘੱਟੋ ਘੱਟ ਜੀ, ਤੇ ਪਾਵਰ ਸਟੀਅਰਿੰਗ ਹੈ ਇਹ 'ਚ।
ਹਾਂ ਹਾਂ
ਇਹ ਗੱਡੀ ਦੇ ਦਾਂਗੇ ਸਿਰਫ ਆਪਾਂ ਤੁਹਾਨੂੰ ਇੱਕੋ ਰੇਟ ਇੱਕ ਲੱਖ ਪਚਾਸੀ ਹਜ਼ਾਰ ਦੀ ਇਹ ਵੀ।
ਇੱਕ ਲੱਖ ਪਚਾਸੀ ਹਜ਼ਾਰ ਦੀ ਆ ਲੈ ਜਾਓ।
ਪਾਸਿੰਗ ਵਾਲੀ।
ਤੇ ਦੋ ਗੱਡੀਆਂ ਆਪਣੇ ਕੋਲੇ ਖੜੀਆਂ ਨੇ, ਅੱਗੋਂ ਕਵਰ ਕਰ ਲੈ।
ਹਾਂ, ਅੱਗੋਂ ਕਵਰ ਕਰੋ।
ਇੱਕ ਤਾਂ vernafluidic ਖੜੀ ਹੈ, ਇੱਧਰਲੇ ਪਾਸੇ ਖੜੀ ਆ ਫੋਰਡ ਵਾਲਿਆਂ ਦੀ ਇੰਡੈਵਰ ਆ। ਤੇ ਵਰਨਾ ਦੱਸਿਓ ਜੀ ਡਿਟੇਲ।
ਇਹ ਵਰਨਾ ਗੱਡੀ ਛੇ ਏਅਰ ਬੈਗ ਵਾਲੀ ਹੈ, ਪੁਸ਼ ਬਟਨ ਸਟਾਰਟ ਹੈ ਇਹ।
ਸਭ ਤੋਂ ਟੌਪ ਮਾਡਲ ਆ।
ਸਭ ਤੋਂ ਟੌਪ ਮਾਡਲ ਆ, ਉੱਪਰਲਾ ਗਿਆਰਾਂ ਮਾਡਲ ਹੈ, ਇਹਦੀ ਐਨ ਓ ਸੀ ਮਾਨਸਾ ਦੀ ਹੈ, ਐਚ ਆਰ ਛੱਬੀ ਨੰਬਰ ਆ।
ਹਾਂਜੀ।
ਨੰਬਰ ਲਵਾਉਣਾ ਅਸੀਂ ਲਵਾ ਦਾਂਗੇ, ਜੋ ਖਰਚਾ ਹੋਊ ਤੀਹ ਬੱਤੀ ਹਜ਼ਾਰ ਅਗਲੇ ਨੂੰ ਦੇਣਾ ਪਊਗਾ ਨੰਬਰ ਦਾ।
ਹਾਂ ਹਾਂ ਠੀਕ ਹੈ ਜੀ।
ਐਵੇਂ ਗੱਡੀ ਲੈਣੀ ਆ, ਆਪ ਨੰਬਰ ਲਵਾਉਣਾ ਆਪ ਹੀ, ਪੇਪਰ ਦੇ ਦਾਂਗੇ ਸਾਰੇ ਗੱਡੀ ਦੇ।
ਠੀਕ ਹੈ ਜੀ।
ਇਹ ਗੱਡੀ ਬਣੂਗੀ ਆਪਾਂ ਨੂੰ ਲਾਸਟ ਇੱਕੋ ਰੇਟ ਦੋ ਲੱਖ ਚਾਲੀ ਹਜ਼ਾਰ ਦੀ।
ਗਿਆਰਾਂ,
ਹਾਂ, ਛੇ ਏਅਰ ਬੈਗ, ਪੁਸ਼ ਬਟਨ।
ਦੋ ਲੱਖ ਚਾਲੀ ਹਜ਼ਾਰ ਦੀ।
ਇਹ ਆ ਗਈ ਇੰਡੈਵਰ, ਸੱਤ ਮਾਡਲ ਹੈ ਇਹ, ਦੋ ਹਜ਼ਾਰ ਸਤਾਈ ਤੱਕ ਵੈਲਿਡ ਹੈ ਇਹ ਗੱਡੀ।
ਹਾਂਜੀ, ਠੀਕ ਹੈ ਜੀ।
ਹਾਂ, ਫੌਜੀ ਆ ਬੰਦੀ, ਆਰਮੀ ਵਾਲੇ ਦੀ ਗੱਡੀ ਹੈ। ਸਾਰੀ ਗੱਡੀ ਓਰੀਜਨਲ ਮੰਗੂਗਾ, ਕੋਈ ਗਿੱਠ ਦੋ ਗਿੱਠ ਪੇਂਟ ਮੰਨ ਕੇ ਚਲੋ ਵੀ ਹੋ ਸਕਦੀ ਹੈ।
ਠੀਕ ਹੈ ਜੀ।
ਤੇ ਪੇਪਰ ਸਾਰੇ ਪੂਰੇ ਨੇ ਇਹਦੇ ਗੱਡੀ ਦੇ, ਸਤਾਈ ਤੱਕ ਵੈਲਿਡ ਆ। ਟਾਇਰ ਬਿਲਕੁਲ ਨਵੇਂ ਨੇ ਪੰਜੇ, ਸਟਿੱਪਣੀ ਵੀ ਨਵੀਂ ਆ।
ਠੀਕ ਹੈ ਜੀ।
ਟੌਪ ਮਾਡਲ ਆ, ਫੋਰ ਬਾਈ ਫੋਰ। ਇਹ ਤੁਹਾਨੂੰ ਦੇ ਦਾਂਗੇ ਸਿਰਫ ਆਪਾਂ ਦੋ ਲੱਖ ਚਾਲੀ ਹਜ਼ਾਰ ਚ ਹੁਣ। ਪਹਿਲਾਂ ਢਾਈ ਲੱਖ ਰੇਟ ਸੀ ਇਹਦਾ।
ਲਾ ਬਾਈ, ਆਹ ਦੋ ਲੱਖ ਚਾਲੀ ਹਜ਼ਾਰ ਦੀ ਸੈਵਨ ਸੀਟਰ ਆ, ਨਿਰਾ ਲੋਹਾ ਕਾਰ ਲੈ ਜਾਓ, ਫੋਰਡ ਵਾਲਾ ਦੀ ਇੰਡੈਵਰ। ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਕੋਈ ਵੀ ਕਾਰ ਲੈਣੀ ਹੁੰਦੀ ਹੈਗੀ, ਬਜਟ ਘੱਟ ਹੁੰਦਾ ਹੈਗਾ, ਆਪਣੇ ਕੋਲ ਪੰਜਾਹ ਪਚਵੰਜਾ ਹਜ਼ਾਰ ਤੋਂ ਲੈ ਕੇ ਗੱਡੀਆਂ ਪੰਜ ਲੱਖ ਤੱਕ ਵੀ ਖੜੀਆਂ ਨੇ ਇਹਨਾਂ ਕੋਲ ਵੀ ਆਪ।
ਹਾਂ, ਏ ਸਟਾਰ ਆ ਰਹੀ ਹੈ ਆਪਣੇ ਕੋਲ ਇੱਕ ਬਿਲਕੁਲ ਨਵੀਂ ਏ ਸਟਾਰ ਆ।
ਹਾਂਜੀ,
ਉਹ ਯਾਨੀ ਕਿ ਮੇਰੇ ਨਾਮ ਕਰਾ ਕੇ ਮਿਲੀ ਹੈ, ਐਡਵੋਕੇਟ ਦੀ ਕਾਰ ਆ, ਹੁਣ ਸੈਕੰਡ ਓਨਰ ਕਰਾ ਕੇ ਮਿਲੀ ਹੈ ਮੈਨੂੰ। ਟੌਪ ਮਾਡਲ ਆ, ਟੌਪ ਮਾਡਲ ਆ, V X I ਆ, P B ਉਨਾਹਠ ਧੂਰੀ ਦਾ ਨੰਬਰ ਆ, ਬਿਆਲੀ ਸੌ।
ਮਾਡਲ ਵਗੈਰਾ ਦੱਸੋ ਦਿਓ ਜੀ ਉਹਦਾ। ਮਾਡਲ ਕਿੰਨਾ ਜੀ? ਦੋ ਹਜ਼ਾਰ
ਦੋ ਹਜ਼ਾਰ ਨੌ ਮਾਡਲ ਆ, ਉਨੱਤੀ ਤੱਕ ਵੈਲਿਡ ਆ ਅੱਗੇ।
ਇਹ ਸਟਾਰ ਹੈ, ਦੋ ਹਜ਼ਾਰ ਨੌ ਹੈ, ਉਨੱਤੀ ਤੱਕ ਪਾਸਿੰਗ ਉਹਦੀ ਹੈਗੀ ਹੈ।
ਹਾਂ, ਸਾਰੀ ਗੱਡੀ ਓਰੀਜਨਲ ਆ, ਵਾਈਟ ਕਲਰ ਦੀ, ਚਾਰੇ ਪਾਵਰ ਵਿੰਡੋ, ਸੈਂਟਰ ਲੌਕ, ਦੋਨੋਂ ਚਾਬੀਆਂ ਨਾਲ।
ਹਾਂਜੀ,
ਠੀਕ ਹੈ ਜੀ, ਤੁਹਾਨੂੰ ਦੱਸਦਾ ਮੈਂ, ਨਵੇਂ ਲਾਈਟ ਟਾਇਰ ਲੱਗੇ ਨੇ ਚੌੜੇ ਕਾਰ ਦੇ ਵਧੀਆ ਪੂਰੇ।
ਉਹ ਕਿੰਨੇ ਦੇ ਦਾਂਗੇ ਜੀ?
ਠੀਕ ਹੈ, ਉਹ ਗੱਡੀ ਦੇ ਦਾਂਗੇ ਸਿਰਫ ਆਪਾਂ ਤੁਹਾਨੂੰ ਇੱਕ ਲੱਖ ਪੰਤਾਲੀ ਹਜ਼ਾਰ ਦੀ।
ਠੀਕ ਹੈ, ਇੱਕ ਲੱਖ ਪੰਤਾਲੀ ਹਜ਼ਾਰ ਦੀ ਉਹ ਬਣ ਜੂ। ਬਾਕੀ ਬਹੁਤ ਸਾਰੀਆਂ ਗੱਡੀਆਂ ਹੁੰਦੀਆਂ ਨੇਗੀਆਂ ਜਿਹੜੀਆਂ ਆਪਾਂ ਮਤਲਬ ਦਿਖਾ ਨਹੀਂ ਸਕਦੇ ਹੁੰਦੇ, ਕੰਮ ਕੁੰਮ ਤੇ ਖੜੇ ਹੁੰਦੀਆਂ ਨੇ ਤਾਂ ਕਰਕੇ।
ਹਾਂ, ਆਈ ਜਾਂਦੀ ਵਿੱਚ ਬਾਹਰ ਖੜੀਆਂ ਨੇ ਜੀ। ਹਾਂ ਜੀ।
ਬਾਕੀ ਚੱਲ ਰਹੀ ਸਕਰੀਨ ਤੇ ਨੰਬਰ, ਕਰ ਲਓ ਜੀ ਕੰਟੈਕਟ ਆਪਣੇ ਕਿਸੇ ਭਰਾ ਨੇ ਵੀ। ਮੈਂ ਕਹਿੰਦਾ ਕਿਸੇ ਆਪਣੇ ਭਰਾ ਦਾ ਨਾ ਲੱਖ ਤੋਂ ਸਵਾ ਲੱਖ ਬਜਟ ਹੈਗਾ ਤਾਂ ਉਹ ਆ ਜਾਣ ਕਦੋਂ ਮਰਜ਼ੀ ਬੇਫਿਕਰ ਹੋ ਕੇ। ਬਾਕੀ ਸਕਰੀਨ ਤੇ ਚੱਲ ਰਹੀ ਨੰਬਰ, ਕਰ ਲਓ ਜੀ ਕੰਟੈਕਟ।